ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਅਲਸੀ ਦੀਆਂ ਪਿੰਨੀਆਂ। ਅਲਸੀ ਦੀਆਂ ਪਿੰਨੀਆਂ ਬਣਾਉਣ ਲਈ ਸਾਨੂੰ ਚਾਹੀਦੇ ਹਨ ਡਰਾਈ ਫਰੂਟਸ, 1 ਕਿਲੋ ਅਲਸੀ। ਅਲਸੀ ਨੂੰ ਅਸੀਂ ਮੱਠੀ ਆਂਚ ਉੱਤੇ ਭੁੰਨ ਲਵਾਂਗੇ। ਅਲਸੀ ਭੁੰਨਣ ਤੋਂ ਬਾਅਦ ਇਸ ਨੂੰ ਇੱਕ ਭਾਂਡੇ ਵਿੱਚ ਕੱਢ ਕੇ ਠੰਡੀ ਹੋਣੀ ਰੱਖ ਦੇਵਾਂਗੇ। ਥੋੜ੍ਹੇ ਜਿਹੇ ਘਿਓ ਦੇ ਵਿੱਚ ਮਖਾਣੇ ਭੁੰਨਾਂਗੇ। ਇਸ ਨੂੰ ਵੀ ਅਸੀਂ ਇੱਕ ਭਾਂਡੇ ਦੇ ਵਿੱਚ ਕੱਢ ਦੇਵਾਂਗੇ। ਠੰਡੇ ਹੋਣ ਤੋਂ ਬਾਅਦ ਇਸ ਨੂੰ ਵੀ ਮਿਕਸੀ ਦੀ ਮਦਦ ਨਾਲ ਕ੍ਰਸ਼ ਕਰ ਲਵਾਂਗੇ। 1 ਕਿਲੋ ਗੁੜ ਲਵਾਂਗੇ। ਗੁੜ ਵਿੱਚ 200 ml ਪਾਣੀ ਪਾ ਕੇ ਇਸ ਨੂੰ ਪਾਣੀ ਪਾਉਣ ਤੋਂ ਬਾਅਦ ਗੈਸ ਤੇ ਉਬਾਲਾਂਗੇ। ਉਬਾਲ ਕੇ ਇਸ ਦਾ ਇੱਕ ਸੀਰਪ ਤਿਆਰ ਕਰ ਲਵਾਂਗੇ। ਜਦੋਂ ਗੁੜ ਬਿਲਕੁਲ ਘੁਲ ਕੇ ਤਿਆਰ ਹੋ ਗਿਆ ਤਾਂ ਇਸ ਨੂੰ ਗੈਸ ਬੰਦ ਕਰਕੇ ਰੱਖ ਲਵਾਂਗੇ। 1 ਕਿਲੋ ਕਣਕ ਦਾ ਆਟਾ ਲਵਾਂਗੇ। ਅੱਧਾ ਕਿਲੋ ਘੀ ਤੋਂ ਲੈ ਕੇ 1 ਕਿਲੋ ਘੀ ਦੇ ਵਿੱਚ ਇਸ ਨੂੰ ਭੁੰਨ ਸਕਦੇ ਹਾਂ। ਉਹ ਤੁਹਾਡੀ ਮਰਜ਼ੀ ਅਨੁਸਾਰ ਹੈ, ਤੁਸੀਂ ਅੱਧਾ ਕਿਲੋ ਘੀ ਪਾਉਣਾ ਜਾਂ ਕਿਲੋ ਪਾਉਣਾ। ਅਸੀਂ ਅੱਧਾ ਕਿਲੋ ਘੀ ਦੇ ਵਿੱਚ 1 ਕਿਲੋ ਆਟਾ ਪਾਇਆ ਹੈ। ਇਸ ਨੂੰ ਭੁੰਨਣ ਤੋਂ ਬਾਅਦ ਇਸ ਵਿੱਚ ਕ੍ਰਸ਼ ਕੀਤੀ ਹੋਈ ਅਲਸੀ ਮਿਲਾ ਦੇਵਾਂਗੇ, ਕ੍ਰਸ਼ ਕੀਤੇ ਹੋਏ ਮਖਾਣੇ ਮਿਲਾ ਦੇਵਾਂਗੇ ਤੇ ਕ੍ਰਸ਼ ਕੀਤੇ ਹੋਏ ਡਰਾਈ ਫਰੂਟ ਵੀ ਮਿਲਾ ਦੇਵਾਂਗੇ। ਤੇ ਇਸ ਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਇਸ ਵਿੱਚ ਜੋ ਆਪਾਂ ਗੁੜ ਦਾ ਸੀਰਪ ਤਿਆਰ ਕੀਤਾ ਸੀ ਬਣਾ ਕੇ, ਉਸ ਨੂੰ ਮਿਲਾ ਦੇਵਾਂਗੇ। ਆਂਚ ਬਿਲਕੁਲ ਹਲਕੀ ਰੱਖਾਂਗੇ ਇਸ ਨੂੰ ਮਿਲਾਉਣ ਸਮੇਂ। ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ ਇਸ ਦੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਅਲਸੀ ਦੀਆਂ ਪਿੰਨੀਆਂ ਬਣਾਈਆਂ ਜਾਂਦੀਆਂ ਹਨ।